ਸ਼ੰਭੂ ਬਾਰਡਰ ਅਤੇ ਬਾਕੀ ਬਾਰਡਰਾਂ ਤੇ ਲੜਾਈ ਲੜ ਰਹੇ ਹਾਂ ਔਰ ਸਾਂਝੇ ਤੌਰ ਤੇ ਅੱਜ ਸਾਰੀਆਂ ਜਥੇਬੰਦੀਆਂ ਸੀ ਸਾਡੇ ਨਾਲ, ਭਾਰਤੀ ਕਿਸਾਨ ਯੂਨੀਅਨ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਖੋਸਾ, ਇਹ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਸ਼ਾਮਲ ਨੇ, ਵੀਰ ਸਾਡੇ ਬੀਕੇਯੂ ਦੁਆਬਾ। ਸੋ ਅਸੀਂ ਐਮਪੀ ਸਾਹਿਬ ਨੂੰ ਇਹ ਬੇਨਤੀ
ਹਿਸਾਬ ਨਾਲ ਆਪਣੇ ਐਮਪੀ ਸਾਹਿਬ ਵੱਲੋਂ ਆਇਆ ਹਾਂ, ਮੰਗ ਪੱਤਰ ਵਿਕਾਸ ਮੈਂ ਇਸ ਚੀਜ਼ ਦਾ ਪੂਰਾ ਆਸ਼ਵਾਸਨ ਦਿਵਾਉਣਾ ਹਾਂ ਕਿ ਐਮਪੀ ਸਾਹਿਬ ਹੁਣ ਹਰੇਕ ਨਿੱਕੇ ਤੋਂ ਨਿੱਕੇ, ਵੱਡੇ ਤੋਂ ਵੱਡੇ ਮੁੱਦੇ ਦੀ ਜੋ ਬਣ ਰਹੇ ਹਨ, ਐਮਪੀ ਸਾਹਿਬ ਇਸ ਚੀਜ਼ ਦੀ ਵੀ ਪੂਰੀ ਡਟ ਕੇ ਪਹਿਰੇ ਕਰਨਗੇ ਤੇ ਉਹ ਸਾਰੀ ਚੀਜ਼ ਅੱਗੇ ਹੋ ਕੇ ਕਰਨਗੇ। ਧੰਨਵਾਦ।
ਛੋਟਾ ਵੀਰ ਜਿਹੜਾ ਕਿ ਮੰਗ ਪੱਤਰ ਲੈਣ ਲਈ ਪਹੁੰਚਿਆ, ਕਿਉਂਕਿ ਜਲੰਧਰ ਦੀ ਚੋਣ ਚੱਲਦੀ ਕਰਕੇ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਨੇ। ਅਸੀਂ ਇਹਨਾਂ ਨੂੰ ਇਸ ਮੰਗ ਪੱਤਰ ਰਾਹੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਐਮਪੀ ਨੇ ਵਿਰੋਧੀ ਧਿਰ ਦੇ, ਉਹ ਇੱਕ ਪ੍ਰਾਈਵੇਟ ਮਤਾ ਲੈ ਕੇ ਆਉਣ, ਇੱਕ ਪ੍ਰਾਈਵੇਟ ਬਿੱਲ ਲੈ ਕੇ ਆਉਣ, ਜਿਹਦੇ ਨਾਲ ਕਿਸਾਨਾਂ ਦੀਆਂ ਰਹਿੰਦੀਆਂ ਜਾਂ ਖੜੀਆਂ ਹੋਈਆਂ ਮੰਗਾਂ, ਜਿਹੜੀਆਂ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਦੇ ਉੱਪਰ ਚਰਚਾ ਹੋ ਸਕੇ ਔਰ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਨੇ, ਉਹਨਾਂ ਦੇ ਜਿਹੜੇ ਮਸਲੇ ਆ, ਜਿਹੜੇ ਪੰਜਾਬ ਦੇ ਕਿਸਾਨ ਨੇ, ਇੰਡੀਆ ਦੇ ਕਿਸਾਨ ਨੇ, ਉਹਨਾਂ ਦੇ ਵਿੱਚ ਜਿਹੜਾ ਫਸਲਾਂ ਦਾ ਮਸਲਾ ਵਾ, ਉਹ ਸਾਰਾ ਹੱਲ ਹੋ ਸਕੇ। ਇਹ ਜਿਹੜਾ ਬਿੱਲ ਵਾ, ਜਿਹੜਾ ਮਾਨਸੂਨ ਆ ਰਹੀ ਹੈ ਜੁਲਾਈ ਦੇ ਵਿੱਚ, ਇਹਦੇ ਵਿੱਚ ਲਿਆਂਦਾ ਜਾਵੇ। ਇਸ ਲਈ ਇਹ ਮੰਗ ਪੱਤਰ ਜਿਹੜਾ ਸਾਡੀਆਂ 12 ਮੰਗਾਂ ਨੇ, ਜਿਹੜੀਆਂ ਪਹਿਲੀਆਂ ਦੋ ਹੁਣ ਨਵੀਆਂ ਮੰਗਾਂ ਜੋੜੀਆਂ ਨੇ, ਉਹਨਾਂ ਮੰਗਾਂ ਦੇ ਉੱਪਰ ਦਿੱਤਾ ਗਿਆ। ਤੇ ਬੇਨਤੀ ਕਰਦੇ ਹਾਂ ਐਮਪੀ ਸਾਹਿਬ ਨੂੰ ਵੀ ਇਹ ਜਿਹੜਾ ਪਾਰਲੀਮੈਂਟ ਦੇ ਵਿੱਚ ਉਠਾ ਕੇ ਸਾਡੇ ਜਿਹੜੇ ਮਸਲੇ ਆ, ਉਹਨਾਂ ਨੂੰ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਿ 5 ਮਹੀਨੇ ਤੋਂ ਅਸੀਂ ਰੁਕੇ ਹੋਏ ਹਾਂ, ਜਾਂ ਸਾਡੀਆਂ ਮੰਗਾਂ ਹਕੂਮਤ ਪ੍ਰਵਾਨ ਕਰੇ, ਨਹੀਂ ਸਾਨੂੰ ਦਿੱਲੀ ਜਾਣ ਦਾ ਜਿਹੜਾ ਹੱਕ ਸਾਡਾ ਬਹਾਲ ਹੋਣਾ ਚਾਹੀਦਾ, ਕਿਉਂਕਿ ਸੜਕਾਂ ਇਹ ਸਾਡੀ ਧਰਤੀ ਤੇ ਬਣੀਆਂ, ਸਾਡੇ ਮਜ਼ਦੂਰਾਂ ਦੀਆਂ, ਸਾਡੇ ਫੰਡਾਂ ਚੋਂ। ਕਿਸਾਨ ਦਾ ਪੂਰਾ ਪੂਰਾ ਹੱਕ ਹੈ ਇਹਨਾਂ ਸੜਕਾਂ ਤੇ ਚੱਲਣ ਦਾ। ਜੇ ਹਕੂਮਤੀ ਪਾਰਟੀ ਨੂੰ, ਪਾਰਟੀਆਂ ਨੂੰ ਹੱਕ ਆ ਦਿੱਲੀ ਜਾਣ ਦਾ, ਸਾਨੂੰ ਵੀ ਪੂਰਾ ਹੱਕ ਹੈ। ਸਾਡਾ ਹੱਕ ਹਰ ਹਾਲਤ ਬਹਾਲ ਹੋਣਾ ਚਾਹੀਦਾ ਤੇ ਮੰਗਾਂ ਪ੍ਰਵਾਨ ਹੋਣ। ਜੇ ਮੰਗਾਂ ਪ੍ਰਵਾਨ ਹੋ ਜਾਣਗੀਆਂ, ਅਸੀਂ ਵਾਪਸ ਆ ਜਾਵਾਂਗੇ, ਸਾਡੀ ਕੋਈ ਜਿੱਦ ਨਹੀਂ ਹੈ। ਜਿਹੜੇ ਜਿਹੜੇ ਐਮਪੀ ਆਵਾਜ਼ ਬੁਲੰਦ ਕਰਨਗੇ, ਉਹਨਾਂ ਦੇ ਧੰਨਵਾਦੀ ਰਹਾਂਗੇ। ਜਿਹੜੇ ਨਹੀਂ ਕਰਨਗੇ, ਉਹ ਜਦੋਂ ਫੀਲਡ 'ਚ ਆਉਣਗੇ, ਜਿੱਥੇ ਵੀ ਆਉਣਗੇ, ਉਹਨਾਂ ਨੂੰ ਸਵਾਲ ਵੀ ਪੁੱਛਣਗੇ ਕਿਸਾਨ ਮੰਨ ਲਓ, ਕਿਉਂਕਿ ਇਹ ਸਾਡਾ ਹੱਕ ਵੀ ਆ ਔਰ ਸਾਡਾ ਰਾਜ ਵੀ ਹੈ। ਸੋ ਇਹ ਆ ਸਾਡਾ। ਹੁਣ ਪਿੱਛੇ ਅਸੀਂ ਆਹ ਜਿਹੜਾ ਮੋਰਚਾ ਸਾਂਝੇ ਤੌਰ ਤੇ ਲੜਿਆ ਸੀਗਾ, ਜਿਹੜਾ ਹੈਗਾ ਟੋਲ ਬੰਦ ਕਰਵਾਇਆ ਹੈਗਾ, ਉਹ ਮੋਰਚਾ ਵੀ ਸਾਡਾ ਜਾਰੀ ਆ, ਆਉਣ ਵਾਲੇ ਸਮੇਂ 'ਚ ਵੀ ਜਿਹੜਾ ਹੈਗਾ ਉਸ ਨੂੰ ਜਾਰੀ ਰੱਖਾਂਗੇ। ਤੇ ਹੋਰ ਵੀ ਜਿੱਥੇ ਜਿੱਥੇ ਵੀ ਜੋ ਜੋ ਵਧੀਕੀਆਂ, ਧੱਕੇ, ਜ਼ੁਲਮ ਹੋ ਰਹੇ ਨੇ, ਉਹ ਸਾਰੇ ਦੇ ਖਿਲਾਫ ਇਕਮੁੱਠ ਹੋ ਕੇ ਲੜਾਈ ਦੇਵਾਂਗੇ। ਹਰਿਆਣਾ ਦੇ ਜਿਹੜੇ ਤਿੰਨ ਨੌਜਵਾਨ ਫੜੇ ਹੋਏ ਨੇ, ਉਹਨਾਂ ਲਈ 17 ਜੁਲਾਈ ਨੂੰ ਅੰਬਾਲੇ ਐਸਐਸਪੀ ਦੇ ਦਫ਼ਤਰ ਮੂਹਰੇ ਲੱਖ ਤੋਂ ਵੱਡਾ ਐਕਸ਼ਨ ਜਿਹੜਾ ਹੋਣ ਜਾ ਰਿਹਾ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ, ਮਜ਼ਦੂਰਾਂ ਤੇ ਇਨਸਾਫ ਪਸੰਦ ਲੋਕਾਂ ਦਾ, ਉਹਨੂੰ ਵੀ ਅਸੀਂ ਕਾਮਯਾਬ ਕਰਾਂਗੇ। ਇਸ ਟੋਲ ਤੋਂ ਵੀ ਵੱਡਾ ਕਾਫਲਾ 17 ਜੁਲਾਈ ਨੂੰ ਚੱਲੂਗਾ, ਇਹ ਅਗਲੇ ਪ੍ਰੋਗਰਾਮ ਨੇ। ਸੋ ਅੰਤ 'ਚ ਅਸੀਂ ਸੰਖੇਪ 'ਚ ਇਹੀ ਬੇਨਤੀ ਕਰਦੇ ਹਾਂ ਕਿ ਹਰ ਹਾਲਤ ਐਮਪੀ ਸਾਹਿਬ ਜ਼ੋਰਦਾਰ ਆਵਾਜ਼ ਬੁਲੰਦ ਕਰਨ ਉੱਥੇ, ਹਰ ਹਾਲਤ ਉਹ ਬਿੱਲ ਲੈ ਕੇ ਆਉਣ, ਹਰ ਹਾਲਤ ਜਿਹੜਾ ਹੈਗਾ ਕਿਸਾਨ ਦੇ ਨਾਲ ਡਟ ਕੇ ਸੱਚੇ ਦਿਲੋਂ ਖੜਨ। ਜਿਹੜੀਆਂ ਸਾਡੀਆਂ 14 ਮੰਗਾਂ ਨੇ, 12 ਮੰਗਾਂ ਪਹਿਲਾਂ ਜਿਹੜੀਆਂ ਬਹੁਤ ਸਾਰੀਆਂ ਮੰਨੀਆਂ ਹੋਈਆਂ ਨੇ ਮੋਦੀ ਸਰਕਾਰ ਨੇ 9 12 21 ਨੂੰ ਬਾਅਦ ਚ ਮੁੱਕਰੀ ਆ। ਇਹ ਜਿਹੜੀਆਂ ਨਵੀਆਂ ਐਡ ਹੋਈਆਂ ਨੇ, ਜੋ ਹਰਿਆਣੇ ਦੇ ਵਿੱਚ ਜ਼ੁਲਮ ਕੀਤਾ ਸਰਕਾਰ ਨੇ ਤੇ ਕੇਂਦਰ ਨੇ ਸ਼ੁਭਕਰਨ ਦੀ ਸ਼ਹੀਦੀ ਹੋਈ ਆ, ਉਹਦੇ ਨਾਲ ਸੰਬੰਧ ਜਿਹੜੇ ਦੋਸ਼ੀਆਂ ਦੇ ਪਰਚਾ ਜ਼ੀਰੋ FIR Punjab ਦਰਜ ਹੋਈ ਆ, ਉਹ ਹੋਣੀ ਚਾਹੀਦੀ ਆ ਮੁਕੰਮਲ। ਤੇ ਉਸ ਤੋਂ ਬਿਨਾਂ ਨੌਜਵਾਨ ਜਿਹੜੇ ਹੈਗੇ ਨੇ ਹਰਿਆਣੇ ਵਾਲੇ ਤਿੰਨੇ ਯੋਧੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ।